ਸਤਿ ਸ਼੍ਰੀ ਅਕਾਲ ਜੀ। ਮੇਰੀ ਕਵਿਤਾ ਹੈ ਮੈਂ ਪੰਜਾਬ। ਮੈਂ ਪੰਜਾਬ ਸੀ ਵਿਸ਼ਾਲ ਪੰਜਾਬ, ਵਹਿੰਦੇ ਸੀ ਪੰਜ ਆਬ, ਖਿੜਿਆ ਗੁਲਾਬ। ਝੱਲੀ ਨਾ ਜਾਵੇ ਤਾਬ, ਮੈਂ ਸੀ ਵਾਂਗ ਨਵਾਬ, ਮੇਰੇ ਉੱਚੇ ਸੁੱਚੇ ਖਾਬ। ਪਹਿਲਾਂ ਜਿਹਲਮ ਚਨਾਬ ਮੈਥੋਂ ਵੱਖ ਕਰ ਛੱਡੇ, ਝੰਡੇ ਧਰਮਾਂ ਦੇ ਗੰਢੇ, ਲੱਖਾਂ ਲੋਕੀਂ ਗਏ ਵੱਢੇ, ਕੀਹਨੇ ਵੈਰ ਇਹ ਕੱਢੇ? ਮੈਂ ਪੰਜਾਬ ਉਦਾਸ ਗੁਲਾਬ, ਤੋੜ ਦਿੱਤੇ ਕਈ ਖਾਬ, ਸੰਤਾਲੀ ਦਾ ਸੈਲਾਬ, ਕੌਣ ਦੇਵੇਗਾ ਜਵਾਬ? ਮੇਰੀ ਹਿੱਕ ਚੀਰੀ ਦਾ, ਲਹੂ ਦੀ ਲਕੀਰੀ ਦਾ, ਹੋਈ ਦਿਲਗੀਰੀ ਦਾ, ਲੁੱਟੀ ਗਈ ਅਮੀਰੀ ਦਾ, ਪੁੱਟੀ ਗਈ ਪਨੀਰੀ ਦਾ। ਮੈਂ ਪੰਜਾਬ ਛਿਆਹਠ ਵਾਲੀ ਦਾਬ, ਹੁਣ ਕਾਹਦਾ ਪੰਜਾਬ, ਰਹੇ ਢਾਈ ਆਬ। ਬਣੇ ਪਾਕਿਸਤਾਨ ਹਿਮਾਚਲ ਹਰਿਆਣਾ, ਟੋਟੇ ਟੋਟੇ ਕਰ ਦਿੱਤਾ ਮੈਨੂੰ ਲੱਭ ਕੇ ਬਹਾਨਾ। ਦੱਸੋ ਕਿਸ ਨੂੰ ਸੁਣਾਵਾਂ, ਲਹੂ ਭਿੱਜਾ ਅਫ਼ਸਾਨਾ। ਮੈਂ ਪੰਜਾਬ। ਚੁਰਾਸੀ ਵਾਲੇ ਸਾਕੇ ਨੀਲੇ, ਕੁਝ ਲੋਕ ਜ਼ਹਿਰੀਲੇ, ਕਰਨਾ ਚਾਹੁੰਦੇ ਤੀਲੇ ਤੀਲੇ, ਇਹ ਬਦ ਇਖਲਾਕੀ ਵਰਤਦੇ ਨੇ ਹਰ ਹੀਲੇ। ਨਾ ਤੂੰ ਭੁੱਲ ਬੇਜ਼ਮੀਰਾ, ਮੈਂ ਖਲੋਵਾਂ ਹਰ ਵਾਰ, ਵੈਰੀ ਅੱਗੇ ਹਿੱਕ ਤਾਣ, ਤੂੰ ਵੀ ਹੋਵੇਂਗਾ ਖੁਆਰ। ਕਰ ਨਾ ਤੂੰ ਬਹੁਤਾ ਮਾਣ, ਟੁੱਟੂ ਤੇਰਾ ਵੀ ਗੁਮਾਨ। ਮੈਂ ਪੰਜਾਬ। ਮੇਰਾ ਸਾਹ ਘੁੱਟਿਆ, ਹਰ ਵਾਰ ਮੈਂ ਹੀ ਦੱਸੋ ਕਿਉਂ ਹਾਂ ਟੁੱਟਿਆ? ਕਦੇ ਭਾਸ਼ਾ, ਕਦੇ ਧਰਮ, ਮੈਨੂੰ ਹੀ ਕਿਉਂ ਲੁੱਟਿਆ? ਪੂਰੇ ਭਾਰਤ ਵਰਸ਼ ਵਿੱਚ ਕਿਉਂ ਨਹੀਂ ਪਈ ਲਕੀਰ? ਦੱਸੋ ਮੈਂ ਕਿਉਂ ਹੋ ਗਿਆ ਰਾਜੇ ਤੋਂ ਫ਼ਕੀਰ? ਕਿਉਂ ਲਾਲਚਾਂ ਪਿੱਟਿਆਂ ਨੇ ਖੋਹਿਆ ਮੇਰਾ ਸਰੀਰ? ਮੈਂ ਪੰਜਾਬ ਰੰਗਲਾ ਪੰਜਾਬ, ਅੱਜ ਮੰਗਾਂ ਮੈਂ ਜਵਾਬ, ਕਿਉਂ ਕੀਤਾ ਮੈਨੂੰ ਤਾਰ ਤਾਰ? ਬੇਕਸੂਰ ਲੋਕ ਕੀਤੇ ਕਾਹਤੋਂ ਖੱਜਲ ਖੁਆਰ? ਟਿਕਾ ਅਜੇ ਵੀ ਨਹੀਂ, ਸੰਘਰਸ਼ ਬੇਸ਼ੁਮਾਰ, ਮਿਲਦਾ ਨਾ ਰੁਜ਼ਗਾਰ, ਮਾਂ ਬੋਲੀ ਸੱਭਿਆਚਾਰ, ਘੱਟ ਗਿਣਤੀ ਮਜ਼ਲੂਮ ਮਜਬੂਰ ਤੇ ਲਾਚਾਰ। ਮੈਂ ਪੰਜਾਬ ਸੁਣ ਲਓ ਜਨਾਬ, ਹੁਣ ਹਾਂ ਅਣਹੋਣੀ ਦਾ ਸ਼ਿਕਾਰ। ਨਸ਼ਿਆਂ ਦਾ ਕਾਰੋਬਾਰ, ਉੱਜੜ ਚੁੱਕੇ ਪਰਿਵਾਰ, ਪਾਣੀਆਂ ਦੇ ਵਪਾਰ, ਨਸਲਕੁਸ਼ੀ ਭ੍ਰਿਸ਼ਟਾਚਾਰ, ਜ਼ਹਿਰੀਲਾ ਆਹਾਰ, ਗੰਧਲੇ ਵਿਚਾਰ, ਬੇਪਤੀ ਤੇ ਦੁਰਾਚਾਰ। ਸਭ ਦੇ ਸੰਤਾਪ ਭੋਗ ਰਹੇ ਪਰਿਵਾਰ। ਮੈਂ ਪੰਜਾਬ, ਪਰ ਮੇਰੀ ਭੋਲੀ ਅਵਾਮ, ਹਰ ਉਸ ਦਿਨ ਖੁਸ਼ ਹੋਵੇ ਸ਼ਰੇਆਮ, ਜਦੋਂ ਜਦੋਂ ਕੀਤਾ ਗਿਆ ਮੇਰਾ ਘਾਣ। ਨਹੀਂ ਜਾਨ 'ਤੇ ਮੈਂ ਤਾਂ ਉਸ ਦਿਨ ਭੁੱਬੀ ਰੋਂਦਾ ਹਾਂ, ਯਾਦ ਕਰਕੇ ਖੋਈ ਹੋਈ ਸ਼ਾਨ। ਮੈਂ ਪੰਜਾਬ, ਦਿੱਤੇ ਬਹੁਤ ਬਲੀਦਾਨ, ਮੈਂ ਪੰਜਾਬ, ਦਿੱਤੇ ਬਹੁਤ ਬਲੀਦਾਨ। ਬਹੁਤ ਬਹੁਤ ਧੰਨਵਾਦ ਜੀ।